ਯੂਪੀ ਦੇ ਲਖੀਮਪੁਰ ਖੀਰੀ 'ਚ ਸਿੱਖ ਭਾਈਚਾਰੇ ਲਈ ਇਤਰਾਜ਼ਯੋਗ ਸ਼ਬਦਾਵਲੀ ਬੋਲਣ ਦਾ ਮਾਮਲਾ ਭਖ ਚੁੱਕਾ ਗਿਆ। ਉੱਥੋਂ ਦੇ ਪੰਜਾਬੀ ਜਿਹੜੇ ਗਏ ਸੀ ਉੱਥੇ, ਉਹਨਾਂ ਵੱਲੋਂ ਇੰਨੀ ਗੱਲ ਆਖੀ ਗਈ ਹੈ ਕਿ ਸਾਨੂੰ ਇਸ ਅਫਸਰ ਵੱਲੋਂ ਅੱਤਵਾਦੀ ਕਿਹਾ ਗਿਆ ਹੈਗਾ ਆ, ਸਾਨੂੰ ਬੇਇੱਜ਼ਤ ਕੀਤਾ ਗਿਆ। ਉਹਨਾਂ ਨੇ ਫਿਰ ਉੱਥੇ ਧਰਨਾ ਲਗਾ ਦਿੱਤਾ ਗਿਆ ਤੇ ਫਿਰ ਉਸ ਤੋਂ ਬਾਅਦ ਜਿਹੜੇ ਹੈਗੇ ਉੱਥੋਂ ਦੇ ਐਸਐਸਪੀ ਵੱਲੋਂ ਤੁਰੰਤ ਹੀ ਪਲੀਹਾ ਦੇ ਜਿਹੜੇ ਕੋਤਵਾਲ ਹੈਗੇ ਸੀ, ਉਹਨਾਂ ਨੂੰ ਉੱਥੋਂ ਤੁਰੰਤ ਪ੍ਰਭਾਵ ਤੋਂ ਹਟਾ ਦਿੱਤਾ ਗਿਆ ਗਾ। ਦੇਰ ਰਾਤ ਪੁੱਜੇ ਵਧੀਕ ਐਸਪੀ ਨੇਪਾਲ ਸਿੰਘ ਨੇ ਧਰਨੇ ਵਾਲੀ ਥਾਂ ਤੇ ਪਹੁੰਚ ਕੇ ਗਿਆ ਉੱਥੋਂ ਉਹਨਾਂ ਨੂੰ ਜਿਹੜਾ ਹਟਾ ਦਿੱਤਾ ਗਿਆ ਕੋਤਵਾਲ ਨੂੰ। ਉਹ ਨਾਲ ਦੇ ਨਾਲ ਜਿਹੜਾ ਉਹ ਇਸ ਗੱਲ ਦਾ ਐਲਾਨ ਕੀਤਾ ਤੇ ਫਿਰ ਉੱਥੋਂ ਦੇ ਜਿਹੜਾ ਧਰਨਾ ਲਗਾਇਆ ਉਹ ਉਠਾਇਆ ਗਿਆ ਗਾ। ਇੱਕ ਸ਼ਰਮਨਾਕ ਘਟਨਾ ਜਿਹੜੀ ਹੈਗੀ ਨਿਕਲ ਕੇ ਸਾਹਮਣੇ ਆਈ ਹੈ ਕਿ ਯੂਪੀ ਦੇ ਲਖੀਮਪੁਰ ਖੀਰੀ ਦੇ ਵਿੱਚ ਸਿੱਖ ਭਾਈਚਾਰੇ ਨੂੰ ਜਿਹੜਾ ਹੈਗਾ ਆ ਅੱਤਵਾਦੀ ਕਹਿਣ ਦਾ ਮਾਮਲਾ ਜਿਹੜਾ ਹੈਗਾ ਉਹ ਸਾਹਮਣੇ ਆਇਆ ਹੈ। ਇਹ ਜਿਹੜੀ ਸ਼ਬਦਾਵਲੀ ਜਿਹੜੀ ਹੈਗੀ ਵਰਤਣ ਤੋਂ ਬਾਅਦ ਉੱਥੋਂ ਦੇ ਲੋਕਾਂ ਵੱਲੋਂ ਜਿਹੜਾ ਹੈਗਾ ਕਾਫੀ ਭਾਰੀ ਰੋਸ਼ ਪਾਇਆ ਗਿਆ ਸੀ। ਇਸ ਤੋਂ ਬਾਅਦ ਉਹਨਾਂ ਨੇ ਉੱਥੇ ਧਰਨਾ ਲਗਾ ਦਿੱਤਾ ਗਿਆ ਕਿ ਫਿਰ ਡੀਐਸਪੀ ਤੇ ਐਸਐਸਪੀ ਸਾਹਿਬ ਉਹਨਾਂ ਨੇ ਪਹੁੰਚ ਕੇ ਉਸ ਜਿਹੜਾ ਹੈਗਾ ਸੀ ਕੋਤਵਾਲ ਨੂੰ ਤੁਰੰਤ ਹੀ ਉਹਨੂੰ ਆਪਣੇ ਪ੍ਰਭਾਵ ਤੋਂ ਜਿਹੜਾ ਹਟਾ ਦਿੱਤਾ ਗਿਆ। ਉਹ ਜਿਹੜਾ ਧਰਨਾ ਉੱਥੋਂ ਉਠਵਾਇਆ ਗਿਆ ਕਿ ਇੰਨੀ ਗੱਲ ਆਖੀ ਗਈ ਕਿ ਇਹ ਇੱਕ ਬਹੁਤ ਹੀ ਸ਼ਰਮਨਾਕ ਘਟਨਾ ਹੈਗੀ ਜੋ ਨਹੀਂ ਹੋਣੀ ਚਾਹੀਦੀ ਸੀ। ਅਸੀਂ ਤੁਰੰਤ ਕਾਰਵਾਈ ਕਰ ਦਿੱਤੀ ਗਈ ਹੈਗੀ।
आपने अभी बोला सर।
आप कैसे बोले आतंक कर रहे हैं हम लोग?
तमाशा ना करें।
हम कहाँ तमाशा कर रहे हैं सर? खड़े हैं, जब पानी कम होगा निकल जाएंगे।
आप लोग आतंकवादी बता रहे हैं हमें।
ਕੋਈ ਗੱਲ ਨਹੀਂ, ਆਪਾਂ ਆਤੰਕਵਾਦੀ ਆ, ਰੋਡ ਬਣਾ
उस दिन ही आप लोग आए थे आतंकवादी बताने।
ਆਤੰਕਵਾਦੀ ਆ, ਪਹਿਲੇ ਰੋਡ ਬਣਾਇਆ ਤਾਂ।
जिस दिन आप बाबा जी के आगे पीछे घूम रहे थे।
अगर हम लोग आतंकवादी हैं तो यहीं पे गोली मार दीजिए हम लोगों को, बस सीधी बात है हम लोगों की। आप लोग कह रहे हैं कि हम लोग आतंक बना रहे हैं।
तुम्हारे जैसे उपद्रवियों के साथ नहीं।
हाँ, ठीक है, रहने दो, हम लोग उपद्रववादी जो भी हम लोगों को रहने दो, आप जाइए। आप लोग आतंकवादी बता रहे हैं अभी हम लोगों को। ਓਏ ਆਤੰਕਵਾਦੀ ਦੱਸਣ ਦਾ ਯਾਰ ਹੁਣ ਤੋਂ ਹੀ ਹੈ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੂੰ।
इधर आ जाओ, इधर आ जाओ। मुंह क्यों ढक रहे हो? शर्म आ रही है?
नहीं, शर्म हम लोगों को काहे की है?
आगे बढ़ो, आगे बढ़ो, कावड़ आ रही है, आगे बढ़ो। किनारे होइए, किनारे।